ਵਾਲਿਓ, ਕਹਿੰਦੇ ਨੇ ਜੀਵਤ ਮੁਕੰਦੇ, ਮਰਤ ਮੁਕੰਦੇ। ਕਹਿੰਦੇ ਨੇ ਇਸ ਗੱਲ ਦਾ ਪਤਾ ਜਿਹੜਾ ਹੈ ਬੰਦਗੀ ਕਰਨ ਵਾਲੇ ਬੰਦੇ ਨੂੰ ਲੱਗਦਾ ਹੈ, ਕਿਉਂਕਿ ਜਿਹੜਾ ਬੰਦਗੀ ਕਰਨ ਵਾਲਾ ਹੈ, ਪਰਮਾਤਮਾ ਦੀ ਭਗਤੀ ਕਰਨ ਵਾਲਾ ਹੈ, ਉਹ ਸਦਾ ਹੀ ਪ੍ਰਭੂ ਨੂੰ ਸਿਮਰਦਾ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦਾ ਹੈ। ਤੇ ਭਾਗਾਂ ਵਾਲਿਓ, ਜਦੋਂ ਸੰਸਾਰ ਦੇ ਵਿੱਚ ਉਹ ਵਿਚਰਦਾ ਹੈ, ਸੰਸਾਰ ਦੇ ਵਿੱਚ ਜਦੋਂ ਵਿਚਰਦਾ ਹੈ, ਤੇ ਭਾਗਾਂ ਵਾਲਿਓ, ਉਦੋਂ ਵੀ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਦਾ ਹੀ ਸਿਮਰਨ ਕਰਦਾ ਹੈ ਜ਼ਿੰਦਗੀ ਦੌਰਾਨ। ਤੇ ਜਦੋਂ ਉਹਦਾ ਆਖਰੀ ਸਮਾਂ ਆ ਜਾਂਦਾ ਹੈ ਤੇ ਉਦੋਂ ਵੀ ਫਿਰ ਪਰਮਾਤਮਾ ਨੂੰ ਯਾਦ ਕਰਦਾ ਹੈ। ਤੇ ਭਾਗਾਂ ਵਾਲਿਓ, ਇਹ ਵੈਸੇ ਨਾ ਸੁਭਾਅ ਬਣ ਜਾਂਦਾ ਹੈ। ਜੇ ਆਪਾਂ ਜਿਉਂਦੇ ਜੀ ਜਵਾਨੀ ਦੇ ਪਹਿਰੇ ਅੰਦਰ ਜਾਂ ਬੁਢੇਪੇ ਦੇ ਵਿੱਚ ਜਾ ਕੇ ਸਿਮਰਨ ਕਰਨਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰੀਏ, ਯਾਦ ਕਰਦਿਆਂ ਕਰਦਿਆਂ ਫਿਰ ਸਾਡਾ ਸੁਭਾਅ ਬਣ ਜਾਣਾ। ਜਿਵੇਂ ਕਿ ਆਪਾਂ ਕਹਿੰਦੇ ਕਿਸੇ ਨੂੰ ਕੋਈ ਆਦਤ ਪੈ ਗਈ, ਆਦਤ ਪੈ ਗਈ ਕੋਈ, ਉਸ ਦੀ ਆਦਤ ਹਟਦੀ ਨਹੀਂ। ਉਹ ਭਾਗਾਂ ਵਾਲਿਓ, ਮਾੜੀਆਂ ਆਦਤਾਂ ਨੂੰ ਛੱਡ ਕੇ ਕਿਤੇ ਪਰਮਾਤਮਾ ਦਾ ਸਿਮਰਨ ਕਰਨ ਦੀ ਆਦਤ ਪੈ ਜੇ, ਸੁਭਾਅ ਬਣ ਜੇ ਸਿਮਰਨ ਕਰਨ ਦਾ, ਆਦਤ ਬਣ ਜੇ ਸਿਮਰਨ ਕਰਨ ਦੀ। ਜੇ ਫਿਰ ਸਿਮਰਨ ਕਰਨ ਦੀ ਆਦਤ ਬਣ ਗਈ, ਸੁਭਾਅ ਬਣ ਗਿਆ, ਤੇ ਭਾਗਾਂ ਵਾਲੇ ਜਦੋਂ ਫਿਰ ਅੰਤ ਸਮਾਂ ਆਉਣਾ, ਫਿਰ ਉਹ ਅੰਤ ਵੇਲੇ ਵੀ ਪਰਮਾਤਮਾ ਦਾ ਸਿਮਰਨ ਹੀ ਕਰੇਗਾ। ਇਸ ਕਰਕੇ ਜੋ ਬਾਬਾ ਜੀ ਅੱਜ ਕਹਿੰਦੇ ਨੇ, ਜੀਵਤ ਮੁਕੰਦੇ ਮਰਤ ਮੁਕੰਦੇ, ਜਿਉਂਦੇ ਵੇਲੇ ਵੀ ਬੰਦਗੀ ਕਰਨ ਵਾਲਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਬੰਦਗੀ ਕਰਨ ਵਾਲਾ ਸਿਮਰਨ ਕਰਦਾ ਹੈ, ਉਹਨੂੰ ਯਾਦ ਕਰਦਾ ਹੈ। ਤੇ ਜਦੋਂ ਉਸ ਦਾ ਆਖਰੀ ਸਮਾਂ ਹੁੰਦਾ ਹੈ ਤੇ ਉਸ ਵੇਲੇ ਵੀ ਫਿਰ ਜਿਹੜਾ ਹੈ ਪਰਮਾਤਮਾ ਨੂੰ ਯਾਦ ਕਰਦਾ ਹੈ। ਜਦੋਂ ਪਰਮਾਤਮਾ ਚਿੱਤ ਚੇਤੇ ਦੇ ਵਿੱਚ ਆ ਜੇ ਤਾਂ ਭਾਗਾਂ ਵਾਲਿਓ, ਇਹ ਸੰਸਾਰ ਦਾ, ਇਹ ਪਰਿਵਾਰ ਦਾ, ਇਹ ਮਾਇਆ ਦਾ ਚੇਤਾ ਖਤਮ ਹੋ ਜਾਂਦਾ ਹੈ। ਜਿਸ ਦਿਨ ਪਰਮਾਤਮਾ ਦਾ ਚੇਤਾ ਚੇਤਾ ਕਰਨ ਦੀ ਜਦੋਂ ਸਾਨੂੰ ਆਦਤ ਬਣ ਗਈ ਨਾ, ਜਦੋਂ ਅਸੀਂ ਪਰਮਾਤਮਾ ਦਾ ਚੇਤਾ ਕੀਤਾ ਤੇ ਸੰਸਾਰਕ, ਪਰਿਵਾਰਕ ਤੇ ਮਾਇਆ ਦਾ ਚੇਤਾ ਖਤਮ ਹੋ ਜਾਂਦਾ ਹੈ। ਇਹ ਚੇਤਾ ਨਹੀਂ ਰਹਿੰਦਾ। ਕੇਵਲ ਤੇ ਕੇਵਲ ਬੰਦਗੀ ਕਰਨ ਵਾਲਾ ਬੰਦਾ ਸਭ ਕੁਝ ਵਿਸਾਰ ਕੇ ਇੱਕ ਪਰਮਾਤਮਾ ਦਾ ਹੀ ਚੇਤਾ ਮਨ ਵਿੱਚ ਰੱਖਦਾ ਹੈ। ਭਗਵਾਨ ਵਾਲੇ, ਐਸੀ ਅਵਸਥਾ ਤੇ ਪਹੁੰਚਣਾ ਹੈ ਜਿਸ ਦਿਨ ਸੰਸਾਰ ਤੇ ਪਰਿਵਾਰ ਮਾਇਆ ਦਾ ਚੇਤਾ ਮਨ ਵਿੱਚੋਂ ਨਿਕਲ ਗਿਆ, ਪਰਮਾਤਮਾ ਦਾ ਹੀ ਚੇਤਾ ਮਨ ਵਿੱਚ ਰਹਿ ਗਿਆ, ਬਾਰ-ਬਾਰ ਪਰਮਾਤਮਾ ਦਾ ਹੀ ਖਿਆਲ ਆਵੇ, ਬਾਰ-ਬਾਰ ਗੁਰੂ ਦਾ ਹੀ ਚੇਤਾ ਆਵੇ, ਤੇ ਉਸ ਦਿਨ ਫਿਰ ਆਪਾਂ ਕਹਿ ਸਕਦੇ ਹਾਂ ਆਪਾਂ ਜੀਵਨ ਮੁਕਤ ਹੋ ਗਏ ਹਾਂ। ਜੇ ਹੁਣ ਸਾਨੂੰ ਪਰਿਵਾਰ ਦਾ ਹੀ ਚੇਤਾ ਆਈ ਜਾਂਦਾ ਹੈ, ਮਾਇਆ ਦੇ ਸੁਪਨੇ ਆਈ ਜਾਂਦੇ ਨੇ, ਸੰਸਾਰ ਦਾ ਹੀ ਚੇਤਾ ਮਨ ਵਿੱਚ ਟਿਕਿਆ ਹੋਇਆ ਹੈ, ਪੁਰਖਾ ਕਦਈ ਜੀਵਨ ਮੁਕਤ ਨਹੀਂ ਹੋਏਗਾ, ਮੁਕਤ ਨਹੀਂ ਹੋਏਗਾ। ਇਸ ਕਰਕੇ ਬੰਦਗੀ ਕਰਨ ਵਾਲੇ ਦਾ ਚੇਤਾ ਸਦਾ ਪਰਮਾਤਮਾ ਵਿੱਚ ਰਹਿੰਦਾ ਹੈ। ਜੇ ਅਸੀਂ ਪਰਮਾਤਮਾ ਦਾ ਚੇਤਾ ਕਰਾਂਗੇ, ਉਹਨੂੰ ਯਾਦ ਕਰਾਂਗੇ, ਤਾਂ ਅਸੀਂ ਸੰਸਾਰਕ, ਪਰਿਵਾਰਕ ਤੇ ਮਾਇਆ ਦੇ ਬੰਧਨਾਂ ਤੋਂ ਛੁੱਟ ਜਾਵਾਂਗੇ ਤੇ ਭਗਵਾਨ ਛੁੱਟ ਜਾਵਾਂਗੇ। ਨਹੀਂ ਤੇ ਫਿਰ ਜੇ ਆਪਣਾ ਚੇਤਾ ਸੰਸਾਰਕ, ਪਰਿਵਾਰਕ ਤੇ ਮਾਇਆ ਦੇ ਵਿੱਚ ਰਹਿ ਗਿਆ, ਫਿਰ ਮੁੜ ਕੇ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਫਿਰ ਭਟਕਾ ਦਿੱਤੇ ਜਾਵਾਂਗੇ। ਟੇਢੀਆਂ ਮੇਢੀਆਂ ਜੂਨਾਂ ਫਿਰ ਸਾਨੂੰ ਪ੍ਰਾਪਤ ਹੋ ਜਾਣਗੀਆਂ। ਇਸ ਕਰਕੇ ਪਰ ਮਾਇਆ ਦੇ ਬੰਧਨਾਂ ਤੋਂ ਪਰਮਾਤਮਾ ਦਾ ਚੇਤਾ ਹੀ ਛਡਾਉਂਦਾ ਹੈ। ਪਰਮਾਤਮਾ ਦੇ ਚੇਤੇ ਦੇ ਨਾਲ ਹੀ ਮਾਇਆ ਦੇ ਬੰਧਨ ਛੁੱਟਦੇ ਨੇ। ਤੇ ਸਤਿਗੁਰੂ ਨੇ ਜੋ ਬਾਣੀ ਵਿੱਚ ਕਹਿ ਦਿੱਤਾ, ਚਿੱਤ ਆਵੈ ਤਿਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਉ। ਜਿਸ ਦੇ ਚਿੱਤ ਚੇਤੇ ਵਿੱਚ ਕਿਤੇ ਪਰਮਾਤਮਾ ਆ ਜੇ, ਪਰਮਾਤਮਾ ਫਿਰ ਉਹਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ। ਭਾਗਾਂ ਵਾਲਿਓ, ਉਸ ਨੂੰ।